ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਪਹਿਲਾਂ ਇਹਨਾਂ ਦੀ ਆਪਾਂ ਰਲਾ ਕੇ ਫੀਡ। ਫੀਡ ਰਲੀ ਵੀ ਪਈ ਆ। ਸੋ ਇਹਨਾਂ ਨੂੰ ਗੁਰਤਾਜ ਅੰਦਰ ਵੀ ਫੀਡ ਰੱਖ ਦਿੰਦਾ ਵਾ, ਤਾਂ ਕਰਕੇ ਵੀ ਇਹਨਾਂ ਨੂੰ ਇੱਕ ਲਿਆਓ ਵੱਡੀ ਖੋਲ੍ਹ ਹੀ ਦਈਏ। ਮੌਸਮ ਬਹੁਤ ਜ਼ਿਆਦਾ ਵਧੀਆ ਹੋ ਗਿਆ ਫੇਰ, ਜਿਵੇਂ ਕਿ ਤੜਕੇ ਥੋੜ੍ਹੇ ਜਿਹੇ ਧੁੱਪ ਲੱਗ ਗਈ ਤੇ ਫੇਰ ਬੱਦਲ ਆ ਵੇਖੋ, ਚੈੱਕ ਕਰ ਸਕਦੇ, ਬੱਦਲ ਚੈੱਕ ਕਰੋ ਕਿੰਨਾ ਬੱਦਲ ਆ ਗਿਆ। ਤੇ ਜੈਕੀ ਹੁਣੀ ਆਪਣੇ ਆਪ, ਜੈਕੀ ਓਏ, ਇਹ ਬੜੇ ਨਖਰੇ ਕਰਦਾ ਜੀ। ਹੈਂ? ਹੈਂ? ਗਾਇਸ, ਇੱਕ ਤੇ ਖਾਂਦਾ ਪੀਂਦਾ ਕੁਛ ਨਹੀਂ ਆ, ਇਹਦੇ ਅੱਗੇ ਧੱਕੇ ਨਾਲ ਇਹਨੂੰ ਰੋਟੀ ਖਵਾਉਣੀ ਪੈਂਦੀ ਹੈ। ਤੇ ਆਹ ਚੈੱਕ ਕਰ ਸਕਦੇ ਕੀ ਬਣਿਆ ਪਿਆ ਇਹਦਾ ਹਾਲ। ਸੋ ਵੇਖਣ ਨੂੰ ਲੱਗਣਾ ਇਹਨੂੰ ਖੁਰਾਕ ਨਹੀਂ ਦਿੰਦੇ, ਪਰ ਖੁਰਾਕ ਇਹਨੂੰ ਪੂਰੀ ਮਿਲਦੀ ਹੈ, ਖਾਂਦਾ ਨਹੀਂ ਕੁਛ। ਭੋਲੂ ਕਾਕਾ, ਭੋਲੂ ਕਾਕੇ ਓਏ। ਤੇ ਉਹ ਆਪਣੇ ਜਾਨਵਰ ਉਹ ਖੁੱਲ੍ਹੇ ਪਏ ਆ, ਚੈੱਕ ਕਰ ਸਕਦੇ।
ਗਾਇਸ, ਫੇਰ ਮੀਂਹ ਸ਼ੁਰੂ ਹੋ ਗਿਆ ਵਾ ਤੇ ਜੈਕੀ ਹੋਣੀ ਕੋਠੇ ਸੀ ਵਿਚਾਰੇ। ਲਿਆਓ ਇਹਨਾਂ ਨੂੰ ਛੱਡ ਕੇ ਕਈ ਥੱਲੇ ਭੇਜ ਦਈਏ। ਹਾਂ ਹਾਂ, ਚੱਲ ਭਰਾਵਾ। ਆਹ ਨਿਕਲ ਗਿਆ, ਨਿਕਲ ਗਿਆ। ਹੋ ਗਿਆ 80 ਦੀ ਸਪੀਡ ਤੇ। ਇਹ ਕਿੱਧਰ ਗਏ? ਆਹ ਬੈਠੇ। ਸੋ ਇਹਨਾਂ ਨੂੰ ਤਾੜ ਦਈਏ ਇੱਕ ਵਾਰੀ। ਚੱਲ ਖੁੱਡੇ, ਖੁੱਡੇ, ਖੁੱਡੇ। ਖੁੱਡੇ, ਖੁੱਡੇ, ਖੁੱਡੇ। ਚੱਲ, ਚੱਲ। ਸੋ ਹਾਂਜੀ ਗਾਇਸ, ਇੱਕ ਵਾਰੀ ਇਹਨਾਂ ਨੂੰ ਆਪਾਂ ਤਾੜ ਕੇ ਮਿਲਦੇ ਆਂ, ਕਿਉਂਕਿ ਇਹ ਇਕੱਲੇ ਬੰਦੇ ਤੋਂ ਨਹੀਂ ਸੂਤਰ ਹੁੰਦੇ। ਸੋ ਪਹਿਲੇ ਤਾੜ ਕੇ ਮਿਲਦੇ ਆਂ। ਸੋ ਹਾਂਜੀ ਗਾਇਸ, ਕਾਫੀ ਜ਼ਿਆਦਾ ਮੀਂਹ ਤੇਜ਼ ਹੋ ਗਿਆ, ਚੈੱਕ ਕਰ ਸਕਦੇ ਜੀ। ਗਾਇਸ, ਆਪਣੇ ਤੇ ਡੇਲੀ ਮੌਸਮ ਬਹੁਤ ਜ਼ਿਆਦਾ ਵਧੀਆ, ਮਤਲਬ ਐਵੇਂ ਦਾ ਹੀ ਹੋ ਜਾਂਦਾ ਵਾ। ਉਹ ਆ ਕਵਰ ਕਰ ਦਈਏ ਮਾੜਾ ਜਿਹਾ। ਉਹ ਵੜ ਗਏ ਰਾਜੇ ਵੀ, ਤੇ ਚੂਚੇ ਵੜ ਗਏ ਹੁਣ ਜ਼ਿਆਦਾ। ਆਹ ਕਬੂਤਰ ਤੇ ਮੀਂਹ, ਕਬੂਤਰ ਤੇ ਮੀਂਹ ਦਾ ਆਨੰਦ ਲੈਂਦੇ ਨੇ। ਸੋ ਗਾਇਸ, ਇੱਕ ਮੈਨੂੰ ਜ਼ਿਆਦਾ ਚੂਚਾ ਮੇ ਬੀ ਰਹਿ ਗਿਆ। ਸੋ ਪਤਾ ਨਹੀਂ ਕਿਹੜਾ ਰਹਿ ਗਿਆ ਹੁਣ, ਇਹ ਨਹੀਂ ਪਤਾ, ਕਿਤੇ ਚੂਕਣ ਤੇ ਜ਼ਰੂਰ ਡਿਆ, ਕਿਤੇ ਥੱਲੇ ਥੱਲੇ ਬੈਠਾ ਨਾ। ਸੋ ਪਤਾ ਨਹੀਂ ਲੱਗਣ ਡਿਆ, ਮੈਂ ਇਹਦੇ ਰਾਹੀਂ ਵੇਖਣਾ ਕੈਮਰੇ ਰਾਹੀਂ, ਕਿਤੇ ਦਿਖੇ ਤੇ। ਥੱਲੇ ਤਾਂ ਹੈਗਾ ਨਹੀਂ ਆ, ਪਰ ਚੂਕਣ ਕਿੱਥੇ ਡਿਆ ਏ? ਥੱਲੇ ਤੇ ਨਹੀਂ ਡਿੱਗਾ। ਸੋ ਥੱਲੇ ਵੀ ਨਹੀਂ ਡਿੱਗਾ, ਕਿੱਥੇ ਚੂਕਣ ਡਿਆ ਏ? ਹੁਣ ਜ਼ਿਆਦਾ ਇਹਦੇ ਅੰਦਰ ਚੂਕਣ ਡਿਆ। ਸੋ ਕਾਫੀ ਮੀਂਹ ਤੇਜ਼ ਹੋ ਗਿਆ ਹੈ। ਸੋ ਮੀਂਹ ਦਾ ਬਹੁਤ ਜ਼ਿਆਦਾ ਪੰਗਾ ਜਿਹਾ ਵਾ। ਚੈੱਕ ਕਰ ਸਕਦੇ ਜੀ ਮੌਸਮ। ਗਾਇਸ, ਮੀਂਹ ਤੇ ਹੁਣ ਹਟ ਗਿਆ ਸੀ, ਮੌਸਮ ਕਾਫੀ ਜ਼ਿਆਦਾ ਵਧੀਆ ਹੋ ਗਿਆ ਹੈ। ਚੈੱਕ ਕਰ ਸਕਦੇ ਜੀ, ਮੌਸਮ ਟੋਟਲੀ ਕਲੀਅਰ ਹੋ ਗਿਆ ਹੈ। ਸੋ ਅੱਜ ਇੰਨਾ ਸ਼ੁਕਰ ਪਾਣੀ ਨਹੀਂ ਖਲੋਤਾ, ਨਹੀਂ ਤੇ ਇੱਥੇ ਤਾਂ ਪਾਣੀ ਖਲੋ ਜਾਂਦਾ ਹੁੰਦਾ। ਉਹ ਆਪਣੇ ਉਹ ਉੱਧਰ ਲੱਗੇ ਦਾਣਾ ਪਾਣੀ ਖਾਣ। ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਵਧੀਆ ਮੌਸਮ ਬਣਿਆ ਹੈ। ਇਹਨਾਂ ਨੂੰ ਛੱਡ ਦਾਂਗੇ, ਮੀਂਹ ਤੇ ਫੇਰ ਪੈ ਗਿਆ। ਗਾਇਸ, ਅਚਾਨਕ ਫੇਰ ਬਹੁਤ ਜ਼ਿਆਦਾ ਬੱਦਲ ਆ ਗਿਆ ਹੈ, ਤੁਸੀਂ ਚੈੱਕ ਕਰ ਸਕਦੇ ਜੀ। ਤੇ ਮੀਂਹ ਵੀ ਬਹੁਤ ਤੇਜ਼ ਇੱਕਦਮ। ਸੋ ਹਵਾ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋਗੇ ਕਿੰਨੀ ਹਵਾ ਚੱਲਣ ਲੱਗ ਪਈ ਆ। ਸੋ ਮੌਸਮ ਚੈੱਕ ਕਰੋ।
ਬਹੁਤ ਜ਼ਿਆਦਾ ਹਨੇਰ ਆ ਗਿਆ ਹੈ। ਸੋ ਗਾਇਸ, ਡੇਲੀ ਮੌਸਮ ਇਸ ਤਰ੍ਹਾਂ ਹੀ ਆ। ਸੋ ਚੱਕੋ ਵੀ ਯਾਰ, ਰਾਜੇ ਦੀ ਚੀਜ਼ਾਂ ਉੱਡ ਕੇ ਆ ਗਈਆਂ। ਕੀ ਡਿੱਗੇ, ਰੰਗ ਦੀ ਡੱਬੀ ਡਿੱਗੀ ਹੈ। ਸੋ ਕਾਫੀ ਟੌਮੀ ਵੀ ਉਹਦੇ ਥੱਲੇ ਬੈਠਾ ਹੈ। ਸੋ ਚੈੱਕ ਕਰ ਸਕਦੇ। ਸੋ ਹਾਂਜੀ ਗਾਇਸ, ਆਪਾਂ ਨਿੱਕੇ ਚਿਕਸ ਨੂੰ ਵੀ ਇੱਧਰ ਹੀ ਤਾੜਨ ਲੱਗੇ ਆ, ਕਿਉਂਕਿ ਮੀਂਹ ਆ ਗਿਆ ਹੋਇਆ। ਇਹ ਖੁੱਡੇ ਦੀ ਥੋੜ੍ਹੀ ਜਿਹੀ ਵਾਹਵਾ ਸੇਫਟੀ ਆ। ਸੋ ਇਹ ਮੀਂਹ 'ਚ ਗਿੱਲਾ ਨਹੀਂ ਹੁੰਦਾ। ਤੇ ਇਸ ਕਰਕੇ ਆਪਾਂ ਇਹਨੂੰ ਇੱਕ ਇੱਕ ਕਰਕੇ ਇਹ ਵੀ ਤਾੜਨੇ ਪੈਣੇ, ਕਿਉਂਕਿ ਇਹ ਬਹੁਤ ਜ਼ਿਆਦਾ ਅੰਦਰੋਂ ਗਿੱਲਾ ਹੋਇਆ ਪਿਆ ਵਾ। ਤੇ ਇੱਕ ਇੱਕ ਕਰਕੇ ਮੈਂ ਇਹਨਾਂ ਨੂੰ ਤਾੜਦਾ ਵਾਂ। ਕਿਉਂਕਿ ਉਹ ਤਾਂ ਆਪਣੇ ਨਾਲ ਇਕੱਠੇ ਹੋ ਕੇ ਬੈਠੀਆਂ, ਸੋ ਕੋਈ ਚੱਕਰ ਨਹੀਂ ਹੋਣਾ। ਸੋ ਇੱਕ ਤੇ ਮੈਂ ਤਾੜੀ ਹੈ, ਕਿਉਂਕਿ ਇਹ ਆਪਣਾ ਮਸਤ ਹੋ ਕੇ ਬੈਠੀਆਂ ਤੇ ਇਹਨਾਂ ਨੇ। ਜੀ ਗਾਇਸ, ਕਾਫੀ ਮੀਂਹ ਆ ਗਿਆ ਤੇ ਆਪਾਂ ਪਤਾ ਕੀ ਕੀਤਾ, ਆਪਾਂ ਜਿੰਨੇ ਨਿੱਕੇ ਚਿਕਸ ਸੀ ਸਾਰੇ ਉੱਧਰ ਤਾੜਤੇ। ਤੇ ਹੁਣ ਇੱਧਰ ਤੇ ਸਾਰਾ, ਕਿਉਂਕਿ ਇੱਧਰ ਗਿੱਲਾ ਨਹੀਂ ਹੁੰਦਾ ਪਿਆ ਅੰਦਰੋਂ, ਇਹਦੇ ਉੱਤੇ ਵਾਹਵਾ ਸੇਫਟੀ ਹੈ। ਮੀਂਹ ਚੈੱਕ ਕਰ ਸਕਦੇ ਜੀ, ਕਾਫੀ ਮੀਂਹ ਆ ਤੇ ਇਹ ਵੀ ਕਿੰਨਾ ਹੋ ਗਿਆ ਹੈ। ਤੇ ਬੱਦਲ ਅਜੇ ਬਹੁਤ ਜ਼ਿਆਦਾ ਬੱਦਲ ਹੋਇਆ ਪਿਆ। ਸੋ ਰਾਜੇ ਦੇ ਗਿੱਲੇ ਹੁੰਦੇ, ਰਾਜੇ ਵੀਰ ਨੂੰ ਅੱਜ ਕਹਾਂਗੇ ਬਾਈ ਚੂਚੇ ਆਪਣੇ ਬੰਦ ਜ਼ਰੂਰ ਕਰਕੇ ਜਾਇਆ ਕਰ, ਕਿਉਂਕਿ ਗਾਇਸ ਇਹਦੇ ਨਾਲ ਤੁਹਾਨੂੰ ਤਾਂ ਪਤਾ ਹੀ ਹੈ ਮੀਂਹ ਨਾਲ ਕਿੰਨੀਆਂ ਬਿਮਾਰੀਆਂ ਲੱਗ ਜਾਂਦੀਆਂ ਇਹਨਾਂ ਨੂੰ। ਥੋੜ੍ਹਾ ਜਿਹਾ ਇੱਕ ਤੇ ਠੰਡ ਇਹਨਾਂ ਨੂੰ ਲੱਗ ਜਾਂਦੀ ਬਾਅਦ 'ਚੋਂ। ਚਲੋ ਕੋਈ ਨਹੀਂ, ਕਰੀ ਮੀਂਹ ਪੈਂਦਾ ਰਿਹਾ ਅੱਜ। ਸੋ ਮੈਂ
ਆਪਣੀ ਇੱਕ ਕੁਕੜੀ ਬਿਮਾਰ ਹੋ ਚੁੱਕੀ ਆ।
ਆਹੋ, ਇੱਧਰ ਵੀ ਆਪਣੀ ਇੱਕ ਕੁਕੜੀ ਤੇ ਆਪਣੇ ਜਿਹਨੂੰ ਕੱਲ੍ਹ ਤੁਹਾਨੂੰ ਵਲੌਗ 'ਚ ਦਿਨੇ ਮੈਂ ਵਿਖਾਉਣ ਡਿਆ ਹਾਂ, ਤੇ ਉਹ ਉਹਨੂੰ ਲਸਣ ਵਗੈਰਾ ਦਿੱਤਾ ਖਾਣ ਪੀਣ। ਸੋ ਗਾਇਸ, ਆਹ ਤੇ ਅਸਲੋਂ ਇਹਨਾਂ ਗ੍ਰਾਮ ਕੁ ਦੀ ਜੇ, ਗ੍ਰਾਮ ਤੋਂ ਵੀ ਮੈਨੂੰ ਜ਼ਿਆਦਾ ਬਹੁਤ ਗ੍ਰਾਮ ਵੀ ਨਹੀਂ ਹੋਣੀ ਪੂਰੀ।
ਤੇ ਕੁੱਕੜ ਕੁਕੜੀ ਚੈੱਕ ਕਰੀਏ ਭਲਾ?
ਕੁਕੜੀ ਮੈਂ ਹੁਣੇ ਕਰਕੇ ਹਟਿਆ ਹਾਂ ਚੈੱਕ।
ਕੁਕੜੀ ਆ।
ਤੇ ਇਸੇ ਪਾ ਝੜਦੀ।
ਇਹ RIR ਦੀ ਹੈ ਨਾ?
ਤੇ ਹਾਂ, ਤੇ ਗਾਇਸ, ਤੁਹਾਨੂੰ ਗਿਫਟ ਜਿਹੜਾ ਤੁਹਾਨੂੰ ਕੱਲ੍ਹ ਕਿਹਾ ਸੀ, ਉਹ ਵੀ ਤੁਹਾਨੂੰ ਵਿਖਾਉਨੇ ਆ। ਬਸ ਚੰਦ ਮਿੰਟ ਰੁਕੋ।
ਉਡਾ ਕੇ ਵਿਖਾਉਨੇ ਤੁਹਾਨੂੰ ਹੁਣ।
ਤੇ ਤੁਹਾਨੂੰ ਵਿਖਾਉਨੇ ਆ। ਸਾਥ ਹੀ ਚੈੱਕ ਕਰ ਸਕਦੇ ਜੇ, ਇਹਨਾਂ ਦੇ ਵਿੱਚ ਇੱਕ ਹੋਰ ਨਵੇਂ ਤੁਰੇ ਫਿਰਦੇ ਆ। ਆਹ ਪਰਲੀ ਸਾਈਡ ਵੀ ਆਹ ਬੈਠੀ ਇੱਕ ਕਚੋਰ। ਸੋ ਹਾਂਜੀ ਗਾਇਸ, ਆਪਾਂ ਮੰਗਾਏ ਕਚੋਰਾਂ ਦੇ ਬੱਚੇ। ਸੋ ਚੈੱਕ ਕਰ ਸਕਦੇ, ਇੱਕ ਵਾਈਟ ਤੇ ਇੱਕ ਗ੍ਰੇ ਕਲਰ ਦੀ ਆ। ਸੋ ਚੈੱਕ ਕਰ ਲਓ।
ਸੋ ਇਹ ਤੇ ਹੁਣੀ ਰੌਲਾ ਬੜਾ ਕਹਿੰਦੇ, ਰੌਲਾ ਬੜਾ ਪਾਉਂਦੀਆਂ।
ਵੈਸੇ ਸਰਤਾਜੋ ਆਪਣੇ ਇਹਨਾਂ ਨੂੰ ਵਾੜਦਾ ਪਿਆ ਅੰਦਰ।
ਨਿੱਕੇ ਵੀ ਤਾੜ ਤੇ ਕੜਕਨਾਥ ਵੀ, ਇਹਨਾਂ ਨੂੰ ਵੀ ਪਾਣੀ ਪਾਤਾ।
ਤੇ ਉਹ ਤਾੜਦੇ ਆ ਤੇ ਗਾਇਸ।
ਜੀ ਗਾਇਸ, ਕੱਲ੍ਹ ਮਿਲਾਂਗੇ ਫੇਰ ਤੁਹਾਨੂੰ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ HS pet vlog ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਤੇ ਕੱਲ੍ਹ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।